ਕੀ ਤੁਸੀਂ ਜਾਣਦੇ ਹੋ ਕਿ ਜਾਪਾਨ ਦੁਨੀਆ ਦੇ ਸਭ ਤੋਂ ਅੱਗੇ ਵਧੇ ਹੋਏ ਦੇਸ਼ਾਂ ਵਿੱਚੋਂ ਇੱਕ ਹੈ? ਪਰ ਇਹ ਸਿਰਫ ਟੈਕਨੋਲੋਜੀ ਜਾਂ ਕਮਾਈ ਕਰਕੇ ਨਹੀਂ, ਬਲਕਿ ਉਹਨਾਂ ਦੇ ਮਾਈਂਡ ਸੈਟ ਕਰਕੇ ਹੈ। ਆਓ ਜਾਣਦੇ ਹਾਂ ਕਿ ਜਪਾਨੀ ਲੋਕਾਂ ਦਾ ਸੋਚਣ ਦਾ ਢੰਗ ਸਾਡੇ ਨਾਲੋਂ ਕਿਵੇਂ ਵੱਖਰਾ ਹੈ। ਨੰਬਰ ਇੱਕ ਤੇ ਡਿਸਪਲਿਨ। ਜਪਾਨੀ ਲੋਕ ਆਪਣੇ ਸਮੇਂ ਅਤੇ ਕੰਮ ਦੇ ਬਹੁਤ ਪਾਬੰਦ ਹੁੰਦੇ ਹਨ। ਉਹ ਵਿਸ਼ਵਾਸ ਰੱਖਦੇ ਹਨ, ਜੇ ਅੱਜ ਦਾ ਕੰਮ ਅੱਜ ਕਰ ਲਿਆ ਜਾਵੇ ਤਾਂ ਕੱਲ੍ਹ ਕਿਸੇ ਹੋਰ ਵੱਡੇ ਕੰਮਾਂ ਲਈ ਸਮਾਂ ਮਿਲੇਗਾ। ਜੇ ਸੋਚਿਆ ਜਾਵੇ ਕਿ ਜਾਪਾਨ ਦੇ ਲੋਕਾਂ ਕੋਲ ਇੰਨਾ ਮਾਈਂਡਸੈਟ ਆਇਆ ਕਿੱਥੋਂ, ਤਾਂ ਇਸ ਦੇ ਪਿੱਛੇ ਉਹਨਾਂ ਦੀ ਐਂਸ਼ੀਅੰਟ ਫਿਲਾਸਫੀ ਕੰਮ ਕਰ ਰਹੀ ਹੈ। ਇਹ ਉਹੀ ਫਿਲਾਸਫੀ ਹੈ ਜਿਸ ਨੂੰ ਪੁਰਾਣੇ ਸਮੇਂ ਵਿੱਚ ਜਾਪਾਨੀ ਲੋਕ ਆਮ ਇਨਸਾਨ ਨੂੰ ਸਿੱਖਿਆ ਦੇ ਕੇ ਇੱਕ ਚੰਗਾ ਯੋਧਾ ਬਣਾ ਦਿੰਦੇ ਸਨ ਅਤੇ ਉਹ ਕਿਸੇ ਦੀ ਜਾਨ ਵੀ ਲੈ ਸਕਦਾ ਸੀ ਤੇ ਦੇ ਵੀ ਸਕਦਾ ਸੀ। ਇਹਨਾਂ ਕੋਲੇ ਜ਼ਿੰਦਗੀ ਨੂੰ ਜਾਣਨ ਦਾ ਤਰੀਕਾ ਇੱਕ ਇਹ ਹੈ ਕਿ ਉਹ ਆਰਾਮਦਾਇਕ ਜ਼ਿੰਦਗੀ ਨੂੰ ਛੱਡ ਕੇ ਡਿਸਪਲਿਨ ਭਾਵ ਅਨੁਸ਼ਾਸਨ ਵੱਲ ਜਾਂਦੇ ਨੇ। ਇਸ video ਵਿੱਚ ਦੱਸੇ ਗਏ ਕੁਝ ਪ੍ਰਿੰਸੀਪਲਸ ਨੂੰ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਹ ਸਾਨੂੰ ਉਹਨਾਂ ਦੇ ਦਿੱਤੇ ਗਏ ਪ੍ਰਿੰਸੀਪਲ ਕਨਫਿਊਜ਼ਨ ਤੋਂ ਕਲੈਰਿਟੀ ਵੱਲ ਲੈ ਕੇ ਜਾਂਦੇ ਨੇ ਤੇ ਫੇਲੀਅਰ ਤੋਂ ਫਰੀਡਮ ਵੱਲ ਜਾਂਦੇ ਨੇ। ਜੇ ਤੁਸੀਂ ਇਹਨਾਂ ਪ੍ਰਿੰਸੀਪਲਸ ਦੇ ਵਿੱਚੋਂ ਕੁਝ ਨੂੰ ਅਪਣਾ ਲਿਆ ਤਾਂ ਤੁਸੀਂ ਦੁਨੀਆ ਤੋਂ ਅੱਗੇ ਨਿਕਲ ਜਾਓਗੇ। ਇਹਨਾਂ ਵਿੱਚ ਇੱਕ ਇਹ ਆਦਤ ਹੈ ਕਿ ਇਹ ਫਿਜ਼ੀਕਲੀ ਬਹੁਤ ਚੈਲੰਜ ਕਰਦੇ ਨੇ, ਜਿਵੇਂ ਹਜ਼ਾਰਾਂ ਵਾਰ ਕਿਸੇ ਦਰਖਤ ਤੇ ਪੰਚ ਕਰਨਾ, ਗਰਦਨ ਨਾਲ ਕਿਸੇ ਜ਼ੋਰਦਾਰ ਚੀਜ਼ ਨੂੰ ਖਿੱਚਣਾ, ਕੁਝ ਅਜਿਹੀਆਂ ਚੀਜ਼ਾਂ ਨੂੰ ਅਪਣਾਉਣਾ ਜਿਸ ਦੇ ਨਾਲ ਉਹ ਆਪਣੀ ਬਾਡੀ ਨੂੰ ਮੋਲਡ ਕਰ ਸਕਣ। ਅਤੇ ਕੁਝ ਮੌਂਕਸ ਠੰਡ ਦੇ ਮੌਸਮ ਦੇ ਵਿੱਚ ਫਰੀਜ਼ ਵਾਟਰਫਾਲ ਦੇ ਕੋਲ ਜਾ ਕੇ ਬੈਠਦੇ ਨੇ, ਉੱਥੇ ਜਾ ਕੇ ਮੈਡੀਟੇਸ਼ਨ ਵੀ ਕਰਦੇ ਨੇ। ਉਹ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਮਜ਼ਬੂਤ ਬਣਾਉਂਦੇ ਹਨ। ਪਰ ਸਾਡੇ ਸਮਾਜ ਵਿੱਚ ਨੱਬੇ ਪਰਸੈਂਟ ਲੋਕ ਕੰਫਰਟ ਜ਼ੋਨ ਵਿੱਚੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ। ਥੋੜੀ ਜਿਹੀ ਕੋਈ ਭੁੱਖ ਲੱਗ ਜਾਵੇ ਤਾਂ ਚੱਕ ਕੇ ਕੁਝ ਖਾ ਲੈਣਾ ਜਾਂ ਬਾਹਰੋਂ ਕੁਝ ਮੰਗਵਾ ਲੈਣਾ, ਥੋੜੀ ਨੀਂਦ ਆਵੇ ਤਾਂ ਨਾਲ ਦੀ ਨਾਲ ਸੌਂ ਜਾਣਾ ਜਾਂ ਫਿਰ ਫੋਨ ਚੱਕ ਲੈਣਾ। ਜੇ ਅਸੀਂ ਆਪਣੇ ਸਰੀਰ ਨੂੰ ਫਿਜ਼ੀਕਲੀ ਸਟਰੋਂਗ ਬਣਾਵਾਂਗੇ ਤਾਂ ਹੀ ਸਾਡਾ ਦਿਮਾਗ ਹੈ ਜਿਹੜਾ ਉਹ ਮੈਂਟਲੀ ਸਟਰੋਂਗ ਬਣੇਗਾ। ਜਿਸ ਕੰਮ ਤੋਂ ਤੁਹਾਨੂੰ ਡਰ ਲੱਗਦਾ ਹੈ, ਅਸਫਲ ਹੋਣ ਤੋਂ ਡਰਦੇ ਹੋ, ਉਸੇ ਕੰਮ ਨੂੰ ਅਪਣਾਉਣਾ ਸ਼ੁਰੂ ਕਰੋ। ਸਿਰਫ ਤੇਈ ਪਰਸੈਂਟ ਲੋਕ ਨੇ ਜਿਹੜੇ ਹਰ ਰੋਜ਼ ਲਗਾਤਾਰ ਕਸਰਤ ਕਰਦੇ ਹਨ, ਨਹੀਂ ਤਾਂ ਅਸੀਂ ਦੋ ਜਾਂ ਚਾਰ ਦਿਨ ਜਾਂ ਪੰਦਰਾਂ ਕੁ ਦਿਨ ਕੰਮ ਕਰ ਕਰਕੇ ਛੱਡ ਦਿੰਦੇ ਹਾਂ, ਜਦ ਕਿ ਕਿਸੇ ਵੀ ਕੰਮ ਵਿੱਚ ਪਰਫੈਕਟ ਹੋਣ ਲਈ ਸਾਲ ਦੋ ਸਾਲ ਦਾ ਸਮਾਂ ਲੱਗਦਾ ਹੈ, ਫਿਰ ਜਾ ਕੇ ਉਹ ਸਾਡੀ ਹੈਬਿਟ ਬਣ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਡਿਸਪਲਿਨ ਵਿੱਚ ਰਹਿ ਕੇ ਹੀ ਕਰਨੀਆਂ ਚਾਹੀਦੀਆਂ ਹਨ। Discipline without direction is just suffering. ਤੁਹਾਡੀ ਮਿਹਨਤ ਅਤੇ ਡਿਸਪਲਿਨ ਪਿੱਛੇ ਜ਼ਿੰਦਗੀ ਦਾ ਕੋਈ ਨਾ ਕੋਈ ਉਦੇਸ਼ ਜ਼ਰੂਰ ਹੋਣਾ ਚਾਹੀਦਾ ਹੈ। ਨੰਬਰ ਦੋ, ਸਮੂਹਿਕ ਸੋਚ, ਕਲੈਕਟਿਵ ਥਿੰਕਿੰਗ। ਉਹਨਾਂ ਲਈ ਇਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ ਕਿ ਉਹ ਇਕੱਲੇ ਰਹਿਣ ਦੀ ਬਜਾਏ ਟੀਮ ਵਰਕ ਕੰਮ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ ਅਤੇ ਇੱਕ ਦੂਜੇ ਦੀ ਇੱਜ਼ਤ ਕਰਦੇ ਹਨ। ਉਹਨਾਂ ਦੇ ਮਾਈਂਡਸੈਟ ਦਾ ਇਹ ਹਿੱਸਾ ਹੈ। ਜਾਪਾਨ ਦੇ ਲੋਕ ਜਿਹੜੇ ਵੀ ਕੰਮ ਨੂੰ ਕਰਦੇ ਨੇ ਉਸ ਨੂੰ ਬੜੇ ਹੀ ਡਿਸਪਲਿਨ ਅਤੇ ਧਿਆਨ ਨਾਲ ਕਰਦੇ ਹਨ। ਜਿਵੇਂ ਜਾਪਾਨ ਦੇ ਡਾਕਟਰ, ਕਈਆਂ ਦੀ ਉਮਰ ਤਾਂ ਸੌ ਸਾਲ ਤੱਕ ਹੋ ਚੁੱਕੀ ਹੈ, ਉਹ ਅਜੇ ਵੀ ਲਿਖਦੇ ਨੇ, ਕਿਤਾਬਾਂ ਪੜ੍ਹਦੇ ਨੇ ਤੇ ਬਹੁਤ ਸਾਰੇ ਪੇਸ਼ੈਂਟਸ ਦਾ ਟ੍ਰੀਟਮੈਂਟ ਕਰਦੇ ਨੇ ਅਤੇ ਹਰ ਸਵੇਰ ਇੱਕ ਨਵੀਂ ਉਮੀਦ ਨਾਲ ਉੱਠਦੇ ਹਨ ਕਿ ਅਜੇ ਮੈਂ ਲੋਕਾਂ ਨੂੰ ਬਹੁਤ ਕੁਝ ਦੇਣਾ ਹੈ। ਕੁਝ ਲੋਕ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਬਹੁਤ ਪੈਸਾ ਕਮਾ ਲਿਆ, ਤੁਸੀਂ ਹੁਣ ਕੰਮ ਕਰਨਾ ਛੱਡ ਦਿਓ, ਆਰਾਮ ਕਰੋ। ਪਰ ਉਹ ਡਾਕਟਰ ਕਹਿੰਦੇ ਨੇ ਕਿ ਅਸੀਂ ਇਹ ਕੰਮ ਪੈਸੇ ਲਈ ਨਹੀਂ, ਲੋਕਾਂ ਦੀ ਭਲਾਈ ਲਈ ਕਰਦੇ ਹਾਂ, ਜਿਸ ਨਾਲ ਅਸੀਂ ਖੁਦ ਵੀ ਤੰਦਰੁਸਤ ਰਹਿ ਸਕੀਏ, ਇਸੇ ਤਰ੍ਹਾਂ ਹੀ ਜਦੋਂ ਅਸੀਂ ਕਿਸੇ ਕੰਮ ਵਿੱਚ ਬਿਜ਼ੀ ਰਹਿੰਦੇ ਹਾਂ ਤਾਂ ਸਾਡਾ ਧਿਆਨ ਇੱਧਰ-ਉੱਧਰ ਭਟਕਦਾ ਨਹੀਂ। ਜਦੋਂ ਸਾਡਾ ਦਿਮਾਗ ਸਾਡੇ ਕੰਮ ਤੇ ਫੋਕਸ ਰੱਖਦਾ ਹੈ, ਜਦੋਂ ਅਸੀਂ ਵਿਹਲੇ ਹੁੰਦੇ ਹਾਂ ਤਾਂ ਸਾਡਾ ਦਿਮਾਗ ਬਹੁਤ ਕੁਝ ਸੋਚਦਾ ਹੈ ਤੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈ, ਜਿਸ ਦੇ ਨਾਲ ਅਸੀਂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਹਾਂ। ਜਾਪਾਨ ਦੇ ਇੱਕ ਸ਼ੈਫ ਦੀ ਬਹੁਤ ਚੰਗੀ ਐਗਜ਼ਾਮਪਲ ਹੈ ਜੀਰੋ ਸਸੀ ਮਾਸਟਰ। ਉਹ ਨੱਬੇ ਸਾਲ ਦੇ ਹੋ ਗਏ ਹਨ, ਪਰ ਹਰ ਰੋਜ਼ ਇੱਕ ਨਵੀਂ ਉਮੀਦ ਦੇ ਨਾਲ ਕੰਮ ਕਰਦੇ ਹਨ। ਉਹ ਹਰ ਰੋਜ਼ ਬਰਾਬਰ ਰਾਈਸ ਲੈਂਦੇ ਨੇ, ਇੱਕ ਬਰਾਬਰ ਟੈਂਪਰੇਚਰ ਤੇ ਰੱਖ ਕੇ ਬਹੁਤ ਵਧੀਆ ਖਾਣਾ ਤਿਆਰ ਕਰਦੇ ਨੇ ਸ਼ਾਂਤ ਸੁਭਾਅ ਦੇ ਨਾਲ, ਤੇ ਸਾਰੇ ਇਕੱਠੇ ਖੜ ਕੇ ਟੀਮ ਵਰਕ ਦੇ ਵਿੱਚ ਕੰਮ ਕਰਦੇ ਹਨ। ਬਹੁਤ ਹੀ ਵਧੀਆ ਕਿਸਮ ਦੇ ਉਹ ਸੁਸ਼ੀ ਤਿਆਰ ਕਰਦੇ ਹਨ। ਜਦੋਂ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਉਹਨਾਂ ਦੇ ਬਣਾਏ ਪਕਵਾਨ ਖਾਧੇ ਤਾਂ ਉਹਨਾਂ ਨੇ ਉਸ ਦੀ ਬਹੁਤ ਪ੍ਰਸ਼ੰਸਾ ਕੀਤੀ। ਨੰਬਰ ਤਿੰਨ, ਲਗਾਤਾਰ ਸੁਧਾਰ। ਉਹ ਆਪਣੇ ਵਿੱਚ ਲਗਾਤਾਰ ਸੁਧਾਰ ਕਰਦੇ ਰਹਿੰਦੇ ਨੇ। ਜਪਾਨੀ ਲੋਕਾਂ ਦੇ ਮਾਈਂਡਸੈਟ ਵਿੱਚ ਇੱਕ ਖਾਸ ਗੁਣ ਹੈ ਕਾਈਜ਼ਨ, ਜਿਸ ਦਾ ਮਤਲਬ ਹੈ ਛੋਟੇ-ਛੋਟੇ ਸੁਧਾਰ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ, ਚਾਹੇ ਉਹ ਨਿੱਜੀ ਜੀਵਨ ਵਿੱਚ ਹੋਣ ਜਾਂ ਕਿਸੇ ਕੰਮਕਾਰ ਦੇ ਵਿੱਚ। ਜਪਾਨੀ ਲੋਕ ਕਿਸੇ ਵੀ ਕੰਮ ਨੂੰ ਔਖਾ ਸਮਝ ਕੇ ਛੱਡਦੇ ਨਹੀਂ, ਸਗੋਂ ਉਸ ਨੂੰ ਸਮੇਟਣ ਦੀ ਪੂਰੀ ਕੋਸ਼ਿਸ਼ ਕਰਦੇ ਹਨ। ਉਹ ਆਪਣੇ ਕੰਮਾਂ ਦੇ ਲਗਾਤਾਰ ਸੁਧਾਰ ਲਿਆਉਂਦੇ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਵਿੱਚ ਸੁਧਾਰ ਅਤੇ ਸੰਘਰਸ਼ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਉਹ ਦੂਜਿਆਂ ਤੇ ਨਿਰਭਰ ਹੋਣ ਦੀ ਬਜਾਏ ਆਪਣੇ ਕੰਮ ਖੁਦ ਕਰਦੇ ਹਨ। ਨੰਬਰ ਚਾਰ, ਕਿਸੇ ਵੀ ਮੁਸ਼ਕਲ ਵਿੱਚ ਹੌਸਲਾ ਰੱਖਦੇ ਨੇ। ਜਦੋਂ ਕਿ ਵੱਡੀਆਂ-ਵੱਡੀਆਂ ਮੁਸ਼ਕਲਾਂ ਆਉਂਦੀਆਂ ਨੇ, ਜਿਵੇਂ ਕਿ ਜਾਪਾਨ ਦੇ ਵਿੱਚ ਸਭ ਤੋਂ ਜ਼ਿਆਦਾ ਭੂਚਾਲ ਤੇ ਸੁਨਾਮੀ ਆਉਂਦੇ ਨੇ, ਉਦੋਂ ਲੋਕ ਉਹ ਘਬਰਾਉਂਦੇ ਨਹੀਂ, ਉਹ ਸ਼ਾਂਤੀ ਨਾਲ ਹੱਲ ਲੱਭਦੇ ਨੇ ਤੇ ਦੁਬਾਰਾ ਖੜੇ ਹੋ ਜਾਂਦੇ ਹਨ। ਜਾਪਾਨ ਵਿੱਚ ਇੱਕ ਸਾਲ ਵਿੱਚ ਪੰਦਰਾਂ ਸੌ ਤੋਂ ਵੀ ਜ਼ਿਆਦਾ ਭੂਚਾਲ ਆਉਂਦੇ ਹਨ। ਇਹ ਉਹੀ ਦੇਸ਼ ਹੈ ਜਾਪਾਨ ਜਿਸ ਦੇ ਦੋ ਸ਼ਹਿਰਾਂ ਤੇ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਪਰ ਬੰਬ ਸੁੱਟੇ ਗਏ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਦੇਸ਼ ਟੌਪ ਪੰਜ ਵਰਲਡ ਇਕਨੋਮਿਕਲੀ ਦੇਸ਼ਾਂ ਦੇ ਵਿੱਚ ਆਉਂਦਾ ਹੈ। ਨੰਬਰ ਪੰਜ, ਇੱਜ਼ਤ ਤੇ ਅਦਬ। ਜਪਾਨੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦੂਜਿਆਂ ਦਾ ਮਾਨ ਸਨਮਾਨ ਕਰਨ ਦੀ ਭਾਵਨਾ ਹੈ। ਉਹ ਛੋਟੇ ਹੀ ਕੰਮ ਕਰਨ ਵਾਲੇ ਲੋਕਾਂ ਦੀ ਵੀ ਇੱਜ਼ਤ ਕਰਦੇ ਹਨ। ਇਹੀ ਸੋਚ ਉਹਨਾਂ ਦੇ ਸਮਾਜ ਨੂੰ ਮਜ਼ਬੂਤ ਬਣਾਉਂਦੀ ਹੈ। ਉਹ ਕਿਸੇ ਵੀ ਇਨਸਾਨ ਨੂੰ ਵੱਡਾ ਜਾਂ ਛੋਟਾ ਨਹੀਂ ਸਮਝਦੇ ਅਤੇ ਸਾਰੇ ਇਕੱਠੇ ਰਲ ਮਿਲ ਕੇ ਬੈਠ ਕੇ ਕੰਮ ਕਰਦੇ ਹਨ। ਸਾਡੇ ਸਮਾਜ ਵਿੱਚ ਜੇ ਕੋਈ ਟ੍ਰੈਫਿਕ 'ਚ ਫਸ ਜਾਵੇ ਜਾਂ ਕੋਈ ਰਿਸ਼ਤਿਆਂ ਵਿੱਚ ਦਰਾੜ ਪੈ ਜਾਵੇ ਤਾਂ ਉਹ ਗਾਲਾਂ ਦਿੰਦੇ ਨੇ ਅਤੇ ਹਾਈਪਰ ਹੋ ਜਾਂਦੇ ਹਨ, ਪਰ ਉਹਨਾਂ ਲੋਕਾਂ ਦੀ ਸੋਚ ਹੁੰਦੀ ਹੈ ਕਿ ਸਟ੍ਰੈਸ ਨਹੀਂ ਲੈਣਾ। ਇਹ ਲੜਾਈ ਝਗੜਿਆਂ ਦੀਆਂ ਗੱਲਾਂ ਤੇ ਆਪਣੀ ਐਨਰਜੀ ਵੇਸਟ ਨਹੀਂ ਕਰਦੇ, ਸਗੋਂ ਆਪਣੀ ਐਨਰਜੀ ਨੂੰ ਕਿਸੇ ਚੰਗੇ ਕੰਮਾਂ ਤੇ ਲਗਾਉਂਦੇ ਹਨ। ਉਹਨਾਂ ਕੋਲ ਇੱਕ ਟੈਕਨੀਕ ਹੈ, ਜੇ ਉਹਨਾਂ ਤੋਂ ਕੋਈ ਬਾਉਲ ਜਾਂ ਕੁਝ ਟੁੱਟ ਜਾਵੇ ਤਾਂ ਉਸ ਦੇ ਟੁਕੜੇ-ਟੁਕੜੇ ਇਕੱਠੇ ਕਰਕੇ ਉਸ ਨੂੰ ਜੋੜਦੇ ਹਨ, ਉਸ ਉੱਪਰ ਸਿਲਵਰ ਜਾਂ ਗੋਲਡ ਕਲਰ ਦਾ ਪੇਂਟ ਕਰਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋੜ ਦਿੰਦੇ ਨੇ ਤੇ ਉਹ ਆਪਣੀ ਐਨਰਜੀ ਅਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਦੇਖ ਕੇ ਆਪਣਾ ਮਨ ਖੁਸ਼ ਕਰਦੇ ਨੇ ਤੇ ਉਹ ਛੋਟੀਆਂ-ਛੋਟੀਆਂ ਚੀਜ਼ਾਂ ਦੇ ਉੱਪਰ ਆਪਣੀ ਐਨਰਜੀ ਨੂੰ ਲਗਾਉਂਦੇ ਹਨ। ਉਹ ਇਹ ਸਿਖਾਉਣਾ ਚਾਹੁੰਦੇ ਹਨ ਕਿ ਟੁੱਟੀਆਂ ਹੋਈਆਂ ਚੀਜ਼ਾਂ ਵੀ ਬਹੁਤ ਕੀਮਤੀ ਹੁੰਦੀਆਂ ਹਨ। ਹਰ ਸਮੇਂ ਪਰਫੈਕਟ ਹੋਣਾ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਇੰਪਰਫੈਕਟ ਚੀਜ਼ਾਂ ਵੀ ਬਹੁਤ ਜ਼ਰੂਰੀ ਹੁੰਦੀਆਂ ਹਨ। ਨੰਬਰ ਛੇ, ਆਊਟਰੋ। ਜਪਾਨੀ ਲੋਕਾਂ ਦਾ ਮਾਈਂਡਸੈਟ ਸਾਨੂੰ ਇਹ ਸਿਖਾਉਂਦਾ ਹੈ ਕਿ ਅਨੁਸ਼ਾਸਨ, ਲਗਾਤਾਰ ਮਿਹਨਤ ਵਿੱਚ ਅਤੇ ਟੀਮ ਵਰਕ ਕਰਨ ਨਾਲ ਕੋਈ ਵੀ ਕੌਮ ਦੁਨੀਆ ਦੀ ਮਿਸਾਲ ਬਣ ਸਕਦੀ ਹੈ। ਨੰਬਰ ਸੱਤ, ਸਿਹਤ ਪੱਖੋਂ ਵੀ ਇਹ ਦੇਸ਼ ਬਹੁਤ ਹੀ ਜ਼ਿਆਦਾ ਐਡਵਾਂਸ ਹੈ। ਇੱਥੋਂ ਦੇ ਲੋਕ ਬਹੁਤ ਹੀ ਲੰਮੀ ਉਮਰ ਭੋਗਦੇ ਹਨ। ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਬਹੁਤ ਹੀ ਵਧੀਆ ਹੈ। ਇਹ ਪੂਰੇ ਸਿਹਤਮੰਦ ਰਹਿੰਦੇ ਹਨ।
ਅਤੇ ਇਹ ਇੱਕ ਸਮੇਂ ਦੇ ਵਿੱਚ ਪੇਟ ਭਰ ਕੇ ਖਾਣ ਦੀ ਬਜਾਏ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਖਾਣਾ ਖਾਣਾ ਪਸੰਦ ਕਰਦੇ ਹਨ। ਜਪਾਨੀ ਲੋਕ ਖਾਣੇ ਨੂੰ ਕਿਸੇ ਵੱਡੇ ਭਾਂਡੇ ਵਿੱਚ ਨਹੀਂ ਖਾਂਦੇ, ਉਹ ਛੋਟੇ-ਛੋਟੇ ਪਿਆਲਿਆਂ ਦੇ ਵਿੱਚ ਖਾਣਾ ਖਾਂਦੇ ਹਨ, ਜਿਸ ਦੇ ਨਾਲ ਜ਼ਿਆਦਾ ਖਾਣਾ ਖਾਣ ਤੋਂ ਬਚਿਆ ਜਾਵੇ। ਉਹ ਦਾਲਾਂ, ਸਬਜ਼ੀਆਂ, ਚਾਵਲ, ਸੂਪ, ਹਰੀਆਂ ਸਬਜ਼ੀਆਂ, ਘੱਟ ਤੇਲ ਤੇ ਘੱਟ ਮਸਾਲੇ ਵਾਲੀਆਂ ਚੀਜ਼ਾਂ ਆਦਿ ਖਾਣ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਨ। ਜਪਾਨੀ ਲੋਕ ਗ੍ਰੀਨ ਟੀ ਬਹੁਤ ਸ਼ੌਕੀਨ ਨੇ। ਇਹ ਐਂਟੀਆਕਸੀਡੈਂਟਸ ਨਾਲ ਭਰਪੂਰ ਹੁੰਦੀ ਹੈ ਤੇ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਜਪਾਨੀ ਲੋਕਾਂ ਦੇ ਡਾਈਟ ਲੰਮੀ ਉਮਰ, ਘੱਟ ਬਿਮਾਰੀ ਅਤੇ ਫਿਟ ਬਾਡੀ ਦਾ ਰਾਜ ਹੈ। ਜੇਕਰ ਅਸੀਂ ਜਪਾਨੀ ਲੋਕਾਂ ਦੀਆਂ ਕੁਝ ਆਦਤਾਂ ਨੂੰ ਅਪਣਾ ਲਈਏ ਤਾਂ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਬਿਹਤਰ ਤਰੀਕੇ ਨਾਲ ਜਿਉ ਸਕਦੇ ਹਾਂ ਤੇ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਹਾਂ। ਅੱਜ ਵੀ ਸਾਡੇ ਸਮਾਜ ਵਿੱਚ ਕੁਝ ਲੋਕ ਦੂਜਿਆਂ ਤੇ ਨਿਰਭਰ ਰਹਿ ਕੇ ਆਪਣੀ ਜ਼ਿੰਦਗੀ ਨੂੰ ਜਿਉਂਦੇ ਹਨ। ਹਮੇਸ਼ਾ ਆਪਣੇ ਕੰਮਕਾਰ ਖੁਦ ਕਰੋ। ਜਿੰਨਾ ਅਸੀਂ ਆਪਣੇ ਕੰਮ ਆਪ ਕਰਕੇ ਖੁਸ਼ੀ ਮਹਿਸੂਸ ਕਰਾਂਗੇ, ਓਨਾ ਉਹ ਖੁਸ਼ੀ ਕਿਸੇ ਹੋਰ ਕੰਮ ਦੇ ਵਿੱਚੋਂ ਨਹੀਂ ਮਿਲਦੀ। ਜਪਾਨੀ ਲੋਕਾਂ ਦੀਆਂ ਆਦਤਾਂ ਜਿਵੇਂ ਡਿਸਪਲਿਨ, ਟੀਮ ਵਰਕ, ਆਪਣੇ ਖਾਣ ਪੀਣ ਦਾ ਧਿਆਨ ਰੱਖਣਾ, ਇਹ ਕੁਝ ਗੱਲਾਂ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸ਼ਾਨਦਾਰ ਤਰੀਕੇ ਨਾਲ ਜਿਉ ਸਕਦੇ ਹਾਂ। ਇਹ ਸਾਡੇ ਹੱਥ ਵਿੱਚ ਹੈ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਹੈ, ਚਾਹੇ ਇਸ ਨੂੰ ਰੋ ਕੇ ਗਵਾ ਲਓ ਜਾਂ ਫਿਰ ਹੱਸ ਕੇ ਗਵਾ ਲਓ, ਚਾਹੇ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਪ੍ਰਾਪਤ ਕਰ ਲਓ ਜਾਂ ਅਸਫਲਤਾ, ਇਹ ਸਭ ਕੁਝ ਸਾਡੇ ਹੱਥ ਹੈ। ਮਿਹਨਤ ਸਾਡੀ ਹੈ, ਦਿਮਾਗ ਸਾਡਾ ਹੈ, ਜੋ ਕੁਝ ਕਰਨਾ ਹੈ ਅਸੀਂ ਖੁਦ ਕਰਨਾ ਹੈ। ਇਸ ਚੀਜ਼ ਤੇ ਫੋਕਸ ਰੱਖ ਕੇ ਅੱਗੇ ਵਧਦੇ ਰਹੋ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।